ਆਓ ਜੀ, Jadi Buti Rasayan Singh ਤੇ ਸਵਾਗਤ ਹੈ ਜੀ। ਇਹ ਜਾਣਕਾਰੀ ਹੈ ਜੀ ਰੁੱਖਾਂ ਦੇ ਹਵਾਲੇ ਨਾਲ। ਆਓ ਸਾਰੇ ਰਲ ਮਿਲ ਕੇ ਇਸ ਕੁਦਰਤ ਨੂੰ ਸੋਹਣਾ ਬਣਾਈਏ ਔਰ ਪੇੜ ਪੌਦੇ ਲਾਈਏ। ਔਰ ਸਿੰਘਾਂ ਵੱਲੋਂ ਉਪਰਾਲਾ ਕੀਤਾ ਗਿਆ ਕਿ ਰਾਹ ਜਾਂਦੇ ਰਾਹਗੀਰਾਂ ਨੂੰ ਇਹ ਬੂਟੇ ਵੰਡੇ ਜਾਣ, ਤਾਂ ਜੋ ਵਾਤਾਵਰਣ ਆ, ਇਹਨੂੰ ਮੁੜ ਤੋਂ ਹਰਾ ਭਰਾ ਕੀਤਾ ਜਾਵੇ। ਜ਼ਹਿਰੀਲੀਆਂ ਗੈਸਾਂ ਤੇ ਵੱਧ ਰਹੇ ਤਾਪਮਾਨ ਨੂੰ ਕੰਟਰੋਲ ਕੀਤਾ ਜਾਵੇ। ਬਾਰਿਸ਼ ਦਾ ਮੌਸਮ ਹੈ, ਸਾਰੇ ਵੀਰਾਂ ਨੂੰ ਦੋ ਦੋ ਚਾਰ ਚਾਰ ਰੁੱਖ ਜ਼ਰੂਰ ਲਗਾਉਣੇ ਚਾਹੀਦੇ ਨੇ, ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈ। ਤੇ ਜੋ ਨਹੀਂ ਲਗਾ ਸਕਦੇ, ਉਹ ਨਰਸਰੀ ਤੋਂ ਲੈ ਕੇ ਬੂਟੇ ਵੰਡਣ, ਤਾਂ ਜੋ ਵਾਤਾਵਰਣ ਆ ਜਿਹੜਾ ਸਾਫ਼ ਸੁਥਰਾ ਹੋਵੇ, ਵੱਧ ਰਹੀ ਗਰਮੀ ਤੋਂ ਛੁਟਕਾਰਾ ਮਿਲੇ। ਔਰ ਸਾਰੇ ਯਦੀ ਰਲ ਮਿਲ ਕੇ ਹੰਭਲਾ ਮਾਰਨਗੇ ਤਾਂ ਇਹ ਵਾਤਾਵਰਨ ਸਾਫ਼ ਹੋਊਗਾ, ਸ਼ੁੱਧ ਹੋਊਗਾ, ਜ਼ਹਿਰੀਲੀਆਂ ਗੈਸਾਂ ਤੋਂ ਛੁਟਕਾਰਾ ਮਿਲੂ। ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਜੀ, ਉਹ ਚੰਗੀ ਹਵਾ ਦੇ ਵਿੱਚ ਸਾਹ ਲਊਗਾ। ਔਰ ਯਦੀ ਨਾ ਸਮਝੇ ਤਾਂ ਬਹੁਤ ਦੇਰ ਹੋ ਜਾਣੀ ਹੈ ਜੀ। ਇਹ ਵੀਰਾਂ ਦਾ ਬਹੁਤ ਵੱਡਾ ਉਪਰਾਲਾ ਹੈ, ਇਹਨਾਂ ਨੇ ਬੂਟਿਆਂ ਦਾ ਲੰਗਰ ਲਾਇਆ ਤਾਂ ਜੋ ਹਰ ਕੋਈ ਰਾਹਗੀਰ ਲੈ ਕੇ ਜਾਵੇ ਤੇ ਲਾਵੇ, ਕਿਤੇ ਵੀ ਲਾਵੇ। ਤਾਂ ਇਹ ਸਭ ਤੋਂ ਵੱਡੀ ਸੇਵਾ ਹੈ ਜੀ, ਵਾਤਾਵਰਨ ਨੂੰ ਸਾਂਭ ਕੇ ਰੱਖਣਾ ਤੇ ਰੁੱਖ ਲਾਉਣੇ। ਕੋਸ਼ਿਸ਼ ਕਰਿਆ ਕਰੋ ਮਿੱਤਰੋ ਕਿ ਵੱਡੇ ਵੱਡੇ ਰੁੱਖ, ਜਿਵੇਂ ਬੋਹੜ ਦਾ ਰੁੱਖ, ਪੀਪਲ ਦਾ ਰੁੱਖ, ਇਹ ਰੁੱਖ ਜ਼ਿਆਦਾ ਲਾਓ। ਕਿਉਂ ਜਿਹੜਾ ਬੋਹੜ ਦਾ ਰੁੱਖ ਹੈ ਜੀ, ਇਹ ਤਿੰਨ ਪੀੜ੍ਹੀਆਂ ਚੱਲਦਾ ਹੈ, ਤਿੰਨ ਤੋਂ ਵੀ ਜ਼ਿਆਦਾ ਹੀ ਚੱਲ ਜਾਂਦਾ ਹੈ। ਤੇ ਇਸ ਤੋਂ ਇਲਾਵਾ ਜਿੰਨੀ ਵੀ ਵੀਰਾਂ ਦੀ ਪਹੁੰਚ ਬਣਦੀ ਹੈ, ਜਿਹੜੇ ਵੀ ਵੀਰਾਂ ਦੀ ਪਹੁੰਚ ਬਣਦੀ ਹੈ, ਜਗ੍ਹਾ ਖਾਲੀ ਹੈ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ, ਉੱਥੇ ਰੁੱਖ ਜ਼ਰੂਰ ਲਾਓ ਜੀ, ਤਾਂ ਜੋ ਇਹ ਵਿਗੜਿਆ ਹੋਇਆ ਜਿਹੜਾ ਮੌਸਮ ਹੈ, ਇਹਨੂੰ ਸਿੱਧਾ ਕੀਤਾ ਜਾਵੇ। ਮੌਸਮ ਵਿਭਾਗ ਦੇ ਦੁਆਰਾ ਬਾਰਿਸ਼ ਦਾ ਅਲਰਟ ਜਾਰੀ ਕਰਕੇ ਵੀ ਬਾਰਿਸ਼ ਨਹੀਂ ਹੁੰਦੀ, ਤੇ ਇਸ ਤੋਂ ਇਹ ਸਿੱਧ ਹੁੰਦਾ ਜੀ ਕਿ ਪੇੜ ਪੌਦਿਆਂ ਦੀ ਕਮੀ ਹੈ ਵਾਤਾਵਰਨ ਦੇ ਵਿੱਚ, ਜਿਸ ਦੇ ਚੱਲਦਿਆਂ ਜਿਹੜਾ ਵਾਤਾਵਰਨ ਹੈ ਜੀ, ਇਹ ਉੱਪਰ ਨੀਚੇ ਹੋ ਗਿਆ। ਇਹ ਰੁੱਖਾਂ ਨਾਲ ਹੀ ਸਹੀ ਹੋਣਾ ਹੈ। ਤੇ ਇੱਧਰ।